ਹਜ਼ਾਰ ਨਹੀਂ ਦਿੱਤਾ ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨਹੀਂ ਤੁਸੀਂ। ਇਹ ਵੀ ਦੇਵਾਂਗੇ, ਇਹ ਵੀ ਦੇਵਾਂਗੇ। ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ, ਮੈਂ ਕਿਹਾ ਤੂੰ ਪਹਿਲਾਂ ਹਜ਼ਾਰ ਹਜ਼ਾਰ ਦੇ ਦੇ, ਇਹ ਮੁੜ ਕੇ ਉਹਨਾਂ ਨੂੰ ਦੂਜਾ ਦੂਜੇ ਇਹਨਾਂ ਨੂੰ ਉਂਗਲਾਂ ਲਾ ਦੇਣਗੇ। ਇਹਨਾਂ ਨੂੰ ਚਾਰ ਚਾਰ ਹਜ਼ਾਰ ਦਾ ਮਹੀਨੇ ਦਾ ਆਉਂਦਾ, ਉਹ ਤਾਂ ਭੁੱਲ ਜਾਣਾ। ਨਹੀਂ ਜੀ, ਸਾਰੇ ਉਹ ਕੋਈ ਗੱਲ ਨਹੀਂ, ਇਹ ਵੀ ਕਰਾਂਗੇ, ਨਸ਼ੇ ਵਾਲਾ ਵੀ ਕਰਾਂਗੇ, ਸਾਰਾ ਕਰਾਂਗੇ, ਸਾਰਾ ਕਰਾਵਾਂਗੇ ਭੈਣ ਜੀ।
ਇਹ ਗੱਲ ਕਹੀ ਸੀ ਨਾ ਵੀ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ। ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ? ਅਸੀਂ ਦਸ ਵਾਰੀ ਗਏ, ਤੂੰ ਸਾਡੀ ਸਾਨੂੰ ਗਾਹ ਹੀ ਨਹੀਂ ਵੜਨ ਦਿੰਦੇ, ਤੁਹਾਡੇ ਗਾਹ ਹੀ ਨਹੀਂ ਹੋਣ ਦਿੰਦਾ, ਸਾਡੀ ਗੱਲ ਨਹੀਂ ਸੁਣਦੇ।
ਕਿਹਦੇ ਕੋਲੇ ਗਏ?
ਤੁਹਾਡੇ ਕੋਲੇ ਦਸ ਵਾਰੀ ਗਏ ਅਸੀਂ, ਕੋਈ ਸਾਡੀ ਗੱਲ ਸੁਣੀ ਆ?
ਤੁਸੀਂ ਮੈਨੂੰ ਇੱਥੇ ਬੁਲਾ ਲੈਂਦੇ।
ਇੱਥੇ ਆਉਣਾ, ਸਾਨੂੰ ਕੋਈ ਗੱਲ ਨਹੀਂ ਕਰਨ ਦਾ, ਬੁਲਾਉਣਾ ਕੀ ਸੀ?
ਨਹੀਂ ਭੈਣ ਜੀ, ਮੇਰੀ ਸੁਣੋ ਗੱਲ, ਮੈਂ ਮੇਰੇ ਕੋਲੇ
ਤੁਸੀਂ ਆਪ ਕਹਿ ਕੇ ਗਏ ਸੀ ਨਾ ਸਾਨੂੰ ਉੱਥੇ ਵੀ ਮੈਂ ਕੱਲਾ ਕੱਲੇ ਨੇ ਵੋਟ ਪਾਈ, ਕੱਲਾ ਗੱਲ ਸੁਣੂਗਾ।
ਮੈਂ ਦੱਸਦਾ। ਭੈਣ ਮੇਰੀ ਇਹ, ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਆ ਦਸਾਂ ਸਾਲਾਂ ਤੋਂ ਉਹੀ ਚੱਲਦਾ, ਠੀਕ ਹੈ? ਦਸ ਬੰਦੇ ਹੋਰ ਰੱਖੇ ਹੋਏ ਆ, ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ। ਤੁਸੀਂ ਕਿਸੇ ਨਹੀਂ ਤੂੰ ਭੈਣੇ ਕਿਹੜੇ ਫੋਨ ਤੇ ਫੋਨ ਕੀਤਾ?
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ, ਜਾ ਜਾ ਹੰਬ ਕੇ। ਇੱਥੇ ਆ ਜਾਂਦੇ ਬੰਦੇ ਨੇ, ਕਿੰਨੀ ਵਾਰੀ ਤੁਹਾਡੇ ਕੋਲੇ ਨਹੀਂ
ਫਿਰ ਉਹੀ ਗੱਲ, ਤੂੰ ਆਪ ਤਾਂ ਕੀਤਾ ਨਹੀਂ ਕਿਸੇ ਦੀ ਗੱਲ, ਕਿਸੇ ਦੇ ਮਗਰ ਨਾ ਲੱਗਿਆ ਕਰ।
ਇਹ ਤੁਸੀਂ ਨਹੀਂ ਗਏ ਕਿੰਨੀ ਵਾਰੀ? ਕਿੰਨੀ ਵਾਰੀ ਗਏ? ਕੋਈ ਗੱਲ ਨਹੀਂ ਸੁਣੀ।
ਹਾਂ ਹਾਂ
ਪਹਿਲੀ ਵਾਰ ਵੀ ਸਾਡੇ ਘਰੇ ਆਏ
ਫੋਨ ਲਾ ਦੇ ਸੈਂਕੜੇ, ਇੱਕ ਫੋਨ ਨਹੀਂ ਮੇਰਾ ਤੇਰੇ ਵਰਕਰ ਨੇ, ਇੱਕ ਮਿੰਟ, ਤੇਰੇ ਵਰਕਰ ਨੇ ਨਾ ਤੂੰ ਚੱਕਿਆ ਤੇ ਮੁੰਡਾ ਵੀ ਮੇਰਾ ਮਰ ਗਿਆ, ਕੋਈ ਬਹਿ ਨਹੀਂ ਆਇਆ।
ਮੈਂ ਮੈਂ ਨਹੀਂ,
ਇਹਨੂੰ ਮਿਲਾਇਆ ਜੀ ਮੁੰਡੇ ਨੂੰ ਜੀ।
ਇਹ ਕਹਿੰਦਾ ਪੁੱਤ ਉਹ ਵੀ ਮਰ ਗਿਆ ਕਿ ਬੁੜੀਆਂ
ਹਾਂਜੀ
ਨਹੀਂ ਨਹੀਂ, ਇਹ ਤਾਂ ਇਹ ਤਾਂ ਹੁਣ
ਫਿਰਦੀਆਂ।
ਹਾਂਜੀ, ਵਕੀਲ ਸਾਹਿਬ ਆਏ ਆ ਜੀ।
ਤੇਰਾ ਯਾਰ ਤੇਰਾ ਫੋਨ ਨਾ ਚੱਕਿਆ ਇਹ ਮੈਥੋਂ ਜੇ ਜੇ ਤਾਂ ਗਲਤ ਹੋ ਸਕਦਾ, ਗਲਤੀ ਹੋ ਗਈ।
ਦੋ ਸਾਲ ਹੋ ਗਏ ਆ, ਦੋ ਸਾਲ ਹੋ ਗਏ। ਮੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਲ ਨਾਂ ਹੈ, ਮੁੰਡਾ ਵੀ ਮੇਰਾ ਗੁਜ਼ਰ ਗਿਆ, ਕੋਈ ਉਹਦੀ ਗੱਲ ਹੀ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ ਗੱਲ।
ਬਾਈ ਫੋਨ ਪਿੱਛੇ ਲਿਆ ਕੇ ਯਾਰ, ਕਿਉਂ ਦੂਜਿਆਂ ਨੂੰ ਖਰਾਬ ਕਰੀ ਜਾਂਦਾ।
ਆਪਾਂ ਨੂੰ ਵਕੀਲ ਸਾਹਿਬ ਨੂੰ ਮਿਲਾਇਆ ਜੀ, ਵਕੀਲ ਸਾਹਿਬ ਨੂੰ ਮਿਲਾਇਆ ਜੀ।
ਹਾਂ, ਆਏ ਸੀ ਵਕੀਲ ਸਾਹਿਬ, ਆਏ ਸੀ ਵਕੀਲ
ਹਾਂਜੀ, ਵਕੀਲ ਸਾਹਿਬ ਸੱਦੇ ਆਇਆ ਸੀ ਜੀ। ਹਾਂਜੀ, ਆਇਆ ਆਏ ਸੀ ਵਕੀਲ ਸਾਹਿਬ ਜੀ, ਆਏ ਜੀ, ਆਏ ਆ ਜੀ।
ਆਏ ਕਿੱਥੇ ਸੀ? ਆਉਣਾ ਤਾਂ ਮੇਰੇ ਕੋਲੇ ਸੀ, ਆਏ ਕਿੱਥੇ?
ਹਾਂਜੀ ਹਾਂਜੀ, ਮੁੰਡੇ ਨਹੀਂ, ਇਹ ਅੱਗੇ ਬੈਠੇ ਮਹਾਰਾਜ ਦੀ ਹਜ਼ੂਰੀ ਚ ਜੀ।
ਇਹ ਇਹ- ਇਹਦੇ ਕੋਲ ਆ ਕੇ ਨਹੀਂ ਗਿਆ ਵਕੀਲ ਸਾਹਿਬ?
ਉਹ ਕਹਿੰਦਾ ਜੀ ਐ ਕਰਕੇ ਕੋਈ ਨਹੀਂ, ਇੱਕੋ ਗੱਲ ਕਰ ਲਈਦਾ। ਲੜਕਾ ਕਹਿੰਦਾ ਜੀ, ਇਹ ਅੱਗੇ ਬੈਠਾ ਸੀਗਾ ਜੀ, ਇਹਨੇ ਦੱਸਿਆ ਜੀ।
ਮੈਂ ਵੀ ਆ ਜਾਊਂਗਾ।
ਹਾਂਜੀ, ਇਹ ਅੱਜ ਮੁੱਕਰਦਾ ਜੀ। ਹਾਂਜੀ ਹਾਂਜੀ।
ਇਹ ਤੇ ਤੇਰਾ ਬਾਈ ਦਿੱਤਾ ਜਾਇਜ਼ ਹੈ, ਮੈਂ ਮੈਂ ਵੀ ਆਉਂਗਾ। ਮੈਨੂੰ ਵਕੀਲ ਨੇ ਕਿਹਾ ਮੈਂ ਜਾਇਆ, ਠੀਕ ਹੈ? ਹੁਣ ਮੈਂ ਇਹ ਕਈ ਵਾਰੀ ਰਹਿ ਜਾਂਦਾ ਯਾਰ, ਉਹ ਮੇਰਾ ਮੇਰੀ ਲਾਸ ਬਹੁਤ ਵੱਡੀ ਆ। ਹਜ਼ਾਰ ਨਹੀਂ ਦਿੱਤਾ ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨਹੀਂ ਤੁਸੀਂ। ਇਹ ਵੀ ਦੇਵਾਂਗੇ, ਇਹ ਵੀ ਦੇ ਇਹ ਵੀ ਦੇਵਾਂਗੇ। ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ, ਮੈਂ ਕਿਹਾ ਤੂੰ ਪਹਿਲਾਂ ਹਜ਼ਾਰ ਹਜ਼ਾਰ ਦੇ ਦੇ, ਇਹ ਮੁੜ ਕੇ ਉਹਨਾਂ ਨੂੰ ਦੂਜਾ ਦੂਜੇ ਇਹਨਾਂ ਨੂੰ ਉਂਗਲਾਂ ਲਾ ਦੇਣਗੇ। ਇਹਨਾਂ ਨੂੰ ਚਾਰ ਚਾਰ ਹਜ਼ਾਰ ਦਾ ਮਹੀਨੇ ਦਾ ਆਉਂਦਾ, ਉਹ ਤਾਂ ਭੁੱਲ ਜਾਣਾ। ਉਹ ਕੋਈ ਗੱਲ ਨਹੀਂ, ਇਹ ਵੀ ਕਰਾਂਗੇ, ਨਸ਼ੇ ਵਾਲਾ ਵੀ ਕਰਾਂਗੇ, ਸਾਰਾ ਕਰਾਂਗੇ, ਸਾਰਾ ਕਰਾਵਾਂਗੇ ਭੈਣ ਜੀ।
ਨਹੀਂ ਵੀਰ ਜੀ, ਤੁਸੀਂ ਇਹ ਗੱਲ ਕਹੀ ਸੀ ਨਾ ਵੀ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ। ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ? ਅਸੀਂ ਦਸ ਵਾਰੀ ਗਏ, ਤੂੰ ਸਾਡੀ ਸਾਨੂੰ ਗਾਹ ਹੀ ਨਹੀਂ ਵੜਨ ਦਿੰਦੇ।
ਤੇ ਭੈਣ ਜੀ ਮੈਂ ਤਾਂ ਮਨਾ ਨਹੀਂ ਕੀਤਾ, ਮੈਂ ਤਾਂ ਮਨਾ ਨਹੀਂ
ਤੇ ਤੁਹਾਡੇ ਮੁੱਦਾ ਹੀ ਨਹੀਂ ਹੋਣ ਦਿੰਦਾ, ਤੁਹਾਡੀ ਕੋਈ ਗੱਲ ਨਹੀਂ ਸੁਣਦੇ। ਤੁਹਾਡੇ ਕੋਲ ਦਸ ਵਾਰੀ ਗਏ ਅਸੀਂ, ਕੋਈ ਸਾਡੀ ਗੱਲ ਸੁਣੀ ਆ?
ਇੱਥੇ ਬੁਲਾ ਲੈਂਦੇ।
ਇੱਥੇ ਆਉਣਾ, ਸਾਨੂੰ ਕੋਈ ਗੱਲ ਨਹੀਂ ਕਰਨ ਦਾ, ਬੁਲਾਉਣਾ ਕੀ ਅਸੀਂ?
ਨਹੀਂ ਭੈਣ ਜੀ, ਮੇਰੀ ਸੁਣੋ ਗੱਲ, ਮੈਂ ਮੇਰੇ ਕੋਲੇ ਦਸ ਮੈਂ ਦੱਸਦਾ।
ਤੁਸੀਂ ਆਪ ਕਹਿ ਕੇ ਗਏ ਸੀ ਨਾ ਤੁਹਾਨੂੰ ਉੱਥੇ ਵੀ ਮੈਂ ਕੱਲਾ ਕੱਲੇ ਨੇ ਵੋਟ ਪਾਈ, ਕੱਲਾ ਗੱਲ ਸੁਣੂਗਾ।
ਭੈਣ ਮੇਰੀ ਇਹ, ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਹੈ ਦਸਾਂ ਸਾਲਾਂ ਤੋਂ ਉਹੀ ਚੱਲਦਾ, ਠੀਕ ਹੈ? ਦਸ ਬੰਦੇ ਹੋਰ ਰੱਖੇ ਹੋਏ ਆ, ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ। ਤੁਸੀਂ ਕਿਸੇ
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ, ਜ਼ਿਆਦਾ ਹੰਬ ਕੇ।
ਤੂੰ ਭੈਣੇ ਕਿਹੜੇ ਫੋਨ ਤੇ ਫੋਨ ਕੀਤਾ?
ਇੱਥੇ ਆ ਜਾਂਦੇ ਬੰਦੇ ਨੇ, ਕਿੰਨੀ ਵਾਰੀ ਤੁਹਾਡੇ ਕੋਲ ਗਏ।
ਫਿਰ ਉਹੀ ਗੱਲ, ਤੂੰ ਆਪ ਤਾਂ ਕੀਤਾ ਨੀ ਕਿਸੇ ਦੀ ਗੱਲ, ਕਿਸੇ ਦੇ ਮਗਰ ਨਾ ਲੱਗਿਆ ਕਰ।
ਆ ਤੁਸੀਂ ਨਹੀਂ ਗਏ ਕਿੰਨੀ ਵਾਰੀ? ਕਿੰਨੀ ਵਾਰੀ ਗਏ? ਕੋਈ ਗੱਲ ਨਹੀਂ ਸੁਣੀ।
ਫੋਨ ਲਾ ਦੇ ਸੈਂਕੜੇ, ਇੱਕ ਫੋਨ ਨਹੀਂ ਮੇਰਾ ਤੇਰੇ ਵਰਕਰ ਨੇ, ਇੱਕ ਮਿੰਟ, ਤੇਰੇ ਵਰਕਰ ਨੇ ਨਾ ਤੂੰ ਚੱਕਿਆ ਤੇ ਮੁੰਡਾ ਵੀ ਮੇਰਾ ਮਰ ਗਿਆ, ਕੋਈ ਬਹਿ ਨਹੀਂ ਆਇਆ।
ਇਹਨੂੰ ਬਣਾਇਆ ਜੀ ਮੁੰਡੇ ਨੇ ਜੀ। ਹਾਂਜੀ।
ਉਹ ਵੀ ਮਰ ਗਿਆ ਖਬਰ ਫਿਰ।
ਹਾਂਜੀ, ਵਕੀਲ ਸਾਹਿਬ ਆਏ ਆ ਜੀ।
ਤੇਰਾ ਯਾਰ ਤੇਰਾ ਫੋਨ ਨਾ ਲੱਗਿਆ ਇਹ ਮੈਨੂੰ।
ਦੋ ਸਾਲ ਹੋ ਗਏ ਆ, ਦੋ ਸਾਲ ਹੋ ਗਏ। ਤੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਲ ਨਾ ਹੈ, ਮੁੰਡਾ ਵੀ ਮੇਰਾ ਗੁਜ਼ਰ ਗਿਆ, ਕੋਈ ਉਹਦੀ ਗੱਲ ਹੀ ਨਹੀਂ।
ਬਾਈ, ਫੋਨ ਪਿੱਛੇ ਲਿਆ ਖਾਂ ਯਾਰ, ਕਿਉਂ ਦੂਜੇ ਨੂੰ ਖਰਾਬ ਕਰੀ ਜਾਂਦਾ?
ਆਪਣਾ ਵਕੀਲ ਸਾਹਿਬ ਨੂੰ ਬੁਲਾਇਆ ਜੀ, ਵਕੀਲ ਸਾਹਿਬ ਨੂੰ ਬੁਲਾਇਆ ਜੀ। ਹਾਂਜੀ, ਵਕੀਲ ਸਾਹਿਬ ਸੱਦੇ ਆਇਆ ਸੀ ਜੀ। ਹਾਂਜੀ, ਆਏ ਆਏ ਸੀ ਜੀ ਵਕੀਲ ਸਾਹਿਬ ਜੀ।
ਆਏ ਕਿੱਥੇ ਸੀ?
ਆਏ ਜੀ, ਆਏ ਆ ਜੀ।
ਉਹਨਾਂ ਦਾ ਮੇਰੇ ਕੋਲ ਸੀ ਆਏ।
ਹਾਂਜੀ ਹਾਂਜੀ ਮੁੰਡੇ ਨਹੀਂ, ਇਹ ਅੱਗੇ ਬੈਠੇ ਮਹਾਰਾਜ ਜੀ ਹਜ਼ੂਰੀ ਚ ਜੀ।
ਇਹਦੇ ਕੋਲ ਆ ਕੇ ਨਹੀਂ
ਉਹ ਕਹਿੰਦਾ ਵੀ ਐ ਕਰਕੇ ਕੋਈ ਨਹੀਂ, ਇੱਕੋ ਗੱਲ ਕਰ ਲਈ ਦਾ ਲੜਕਾ ਕਹਿੰਦਾ ਜੀ। ਇਹ ਅੱਗੇ ਬੈਠਾ ਸੀਗਾ ਜੀ, ਇਹਨੂੰ ਦੱਸਿਆ ਜੀ। ਹਾਂਜੀ, ਇਹ ਅੱਗੇ ਬੈਠਾ ਜੀ। ਹਾਂਜੀ ਹਾਂਜੀ।
ਮੈਂ ਵੀ ਆਉਂਗਾ, ਮੈਨੂੰ ਵਕੀਲ ਨੇ ਕਹਿੰਦਾ ਮੈਂ ਜਾਇਆ, ਠੀਕ ਹੈ? ਮੈਂ ਕਈ ਵਾਰੀ ਰਹਿ ਜਾਂਦਾ ਯਾਰ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।